ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਮਲ, ਕਿੱਥੇ ਜਾਣਾ ਤੂੰ?
ਆਊਟਲੈਟ।
ਲੈ ਕਿ ਅੱਜ ਉੱਥੇ ਕੀ ਕਰਨ ਜਾਂਦੇ ਹੋ?
ਮੁੰਡੇ ਦਾ ਜਨਮ ਦਿਨ ਆ ਦਲਪ੍ਰੀਤ ਦਾ।
ਅੱਛਾ, ਤਾਂ ਜਾਂਦੇ ਹੋ, ਪਾਰਟੀ ਕਰੂ ਤੁਹਾਨੂੰ। ਚਾਹ ਬਣਾ ਲਈ? ਠੀਕ ਹੈ, ਠੀਕ ਹੈ ਜੀ, ਠੀਕ ਹੈ। ਮੈਂ ਨਾ ਦੁੱਧ 'ਚ ਪੱਤੀ ਪਾਈ ਜਾਣਾ ਇੱਥੋਂ। ਤੁਸੀਂ ਸਾਰੇ ਭੈਣ ਭਰਾ ਗੱਲ ਗਏ ਸੀ, ਭੈਣੇ ਬਲੌਗ ਬਣਾਓ, ਬਲੌਗ ਬਣਾਓ, ਜਰੂਰ ਪਾਓ YouTube ਤੇ, ਹਨਾ ਵੀਰੇ? ਟਾਈਮ ਨਹੀਂ ਲੱਗਦਾ ਸੀ ਕੰਮਕਾਰ 'ਚ ਥੋੜਾ ਜਿਹਾ। ਆ ਸਾਡਾ ਬਿੰਦੂ ਬਾਈ ਹੈ, ਮਿਸਤਰੀ ਸਾਡਾ। ਚਾਹ ਵੀਰੇ ਕੋਈ ਨਾ ਵੀਰੇ, ਇੱਥੇ ਹੀ ਰੱਖ ਦੇ। ਤੇ ਹੁਣ ਅਸੀਂ ਬਣਾਈ ਆ ਚਾਰ ਵਾਲੀ ਚਾਹ। ਸਾਰੇ ਥੱਕੇ ਪਏ ਆ ਵੀ, ਤੜਕੇ ਦੇ ਲੱਗੇ ਪਏ ਆ ਕੰਮ 'ਚ। ਤੇ ਆਪਣਾ ਫਾਰਮ ਤਿਆਰ ਹੋਈ ਜਾਂਦਾ ਵੀਰੇ। ਤੇ ਅੱਜ ਆਪਾਂ ਨਾ ਕਟਾਈ ਕਰੀ ਆ ਸਾਰੀ ਇੱਥੇ, ਜਿਵੇਂ ਆਪਾਂ ਫਰਸ਼ ਲਾਉਣਾ ਸਟਾਰਟ ਕਰ ਦਾਂਗੇ। ਇੱਧਰ ਆ ਗਿਆ ਸਾਡਾ ਗੁਰਲਾਲ ਸਿੰਘ। ਹੋਰ ਲਾਲੀ, ਠੀਕ ਹੈ? ਦੁੱਧ 'ਚ ਪੱਤੀ ਪਾਈ ਲਾਲੀ ਅੱਜ ਤਾਂ। ਹਾਂਜੀ, ਲਾਲੀ ਨੂੰ ਵੀ ਸਮਾਦਾ ਹੁਣ ਫਾਰਮ ਵਾਲਾ ਮਹਿਕਮਾ ਵੀ ਲਾਲੀ ਸਾਂਭ। ਤੇ ਬਾਕੀ ਤੁਸੀਂ ਦੱਸਿਓ ਬਈ ਫਾਰਮ ਆਪਣਾ ਕਿਵੇਂ ਲੱਗਿਆ। ਤੇ ਆਪਾਂ ਕਟਾਈ ਸਾਰੀ ਅੱਜ ਕਰ ਲਈ। ਬਾਕੀ ਵੀਰੇ ਆਪਾਂ ਲੈਂਟਰ ਹੀ ਪਾਇਆ ਸਾਰਾ, ਸਲੇਟਾਂ ਨਹੀਂ ਪਾਈਆਂ ਹੈਗੀਆਂ। ਤੇ ਆਪਾਂ ਜਾਲੀ ਐਵੇਂ ਲਾਈ ਆ। ਹੁਣ ਇਹ ਤੇ ਤੁਸੀਂ ਇੱਕ ਚੀਜ਼ ਹੋਰ ਦੱਸਿਓ, ਜਿਵੇਂ ਆਪਾਂ ਨਾ ਹੁਣ ਸਿਆਲ ਦੇ ਵਿੱਚ ਨਹੀਂ ਬੋਰੀਆਂ ਲਾਉਣੀਆਂ ਪੈਂਦੀਆਂ ਨੇਗੀਆਂ, ਦੱਸੀ ਜਾਵੇ ਵੀਰੇ ਹੌਲੀ ਹੌਲੀ ਸਾਰੀ ਡਿਮਾਂਡ ਆਪਾਂ ਐਵੇਂ ਨਾ ਤਿਆਰ ਕਰ ਲਾਂਗੇ ਇਹ ਚੀਜ਼ ਤੇ ਵੀ। ਜਿਵੇਂ ਜਿਵੇਂ ਤੁਸੀਂ ਭੈਣ ਭਰਾ ਸਾਨੂੰ ਸਲਾਹ ਦਵੋਗੇ ਵੀ ਸਾਨੂੰ ਉਦੋਂ ਆਹ ਸਲਾਹ ਦਿੱਤੀ ਸੀ ਭੈਣੇ ਵੀ ਜਾਲੀ ਲਾ ਲਿਓ, ਫਿਰ ਮੱਛਰ ਨਹੀਂ ਆਉਂਦਾ ਹੈਗਾ ਅੰਦਰ, ਹਨਾ? ਤੇ ਆਹ ਚੀਜ਼ ਬਾਈ ਖੁਰਲੀਆਂ। ਬਾਕੀ ਇੱਕ ਨਾ ਵਿੱਚ ਭੈਣ ਭਰਾ ਇਹ ਚੀਜ਼ ਕਹਿੰਦੇ ਨੇ, ਭੈਣੇ ਤੁਸੀਂ ਜਿਵੇਂ ਵੱਡੇ ਫਾਰਮਾਂ ਤੇ ਲੱਗੇ ਹੁੰਦੇ ਨੇ, ਪਾਈਪਾਂ ਨਹੀਂ ਲੱਗੀਆਂ ਹੁੰਦੀਆਂ, ਉਹ ਚੀਜ਼ ਜ਼ਰੂਰ ਦੱਸਿਓ ਵੀਰੇ। ਮੈਨੂੰ ਐ ਲੱਗਦਾ ਵੀਰੇ ਪਸ਼ੂ ਔਖਾ ਹੁੰਦਾ ਵੀ ਗੇੜਾ ਨਹੀਂ ਖਾਂਦਾ ਹੈਗਾ, ਵੀ ਇਹ ਜਿਵੇਂ ਆਸੇ-ਪਾਸੇ ਪਸ਼ੂ ਘੁੰਮਦਾ। ਪਰ ਇੱਕ ਗੱਲ ਹੋਰ ਵੀ ਹੈ, ਭੈਣ ਨੇ ਦੱਸਿਆ ਸੀ ਅੱਜ ਮੈਨੂੰ, ਕਹਿੰਦੀ ਭੈਣੇ ਫਿਰ ਵੀ ਦੂਜੇ ਦੇ ਪਸ਼ੂ ਉਹਦੇ ਪਸ਼ੂ ਅੱਗੇ ਜਾ ਕੇ ਜੜ 'ਚ ਗੋਹਾ ਨਹੀਂ ਕਰਦਾ, ਵੀ ਗਿੱਲਾ ਨਹੀਂ ਕਰਦਾ, ਸਿੱਧੇ ਪਸ਼ੂ ਖੜੇ ਰਹਿੰਦੇ ਆ। ਬਾਕੀ ਤੁਸੀਂ ਵੀਰੇ ਸਲਾਹ ਦਿਓ ਜ਼ਰੂਰ। ਬਾਕੀ ਅੱਜ ਆਪਾਂ ਨਾ ਕਟਾਈ ਕਰੀ ਜਾਂਦੇ ਆ। ਉਹ ਰੇਤਾ ਕੁੱਟਣ ਵਾਲੀ, ਮਿੱਟੀ ਕੁੱਟਣ ਵਾਲੀ ਮਸ਼ੀਨ ਲਿਆਂਦੀ ਸੀ। ਕਿੰਨਾ ਕਿਰਾਇਆ ਲੈਤਾ ਜੀ ਇਹਦਾ? ਪੰਜ ਸੌ ਰੁਪਿਆ। ਸਾਰੇ ਇਹ ਤਾਂ ਹੰਬੇ ਪਏ ਹਨਾ, ਸਵੇਰ ਦੇ ਲੱਗਿਆ ਜਮਾਂ ਬੱਸ ਹੋਈ ਪਈ ਹੈ। ਹੁਣ ਤਾਂ ਨਾ ਐ ਦਿਲ ਕਾਹਲੇ ਪੈਂਦਾ ਸਮਾਨ ਇੰਨਾ ਖਿੰਡ ਰੱਖਣਾ ਹੁਣ। ਨਹੀਂ ਨਹੀਂ ਨਹੀਂ, ਹੰਬੇ ਸਾਰੇ ਪਏ ਆ, ਸਾਰੇ ਔਖੇ ਹੋਏ ਪਏ ਨੇ। ਆ ਸਾਡੀਆਂ ਗਊ ਮਾਤਾ ਨੇ, ਜਿਹੜੀਆਂ ਆਪਾਂ ਮੰਨ ਲਓ ਸੁੰਨੀਆਂ ਵਿਚਾਰੀਆਂ ਫੜੀਆਂ ਸੀਗੀਆਂ। ਸਾਰੀਆਂ ਨੇ ਬਈ ਸੇਵਾ ਦਿਲੋਂ ਜਾਨ ਨਾਲ ਕਰਦੇ ਆ। ਜਿਹੇ ਜਿਹੀਆਂ ਆਪਣੀਆਂ ਘਰ ਵਾਲੀਆਂ ਮੱਝਾਂ ਸੰਨੀ ਖਾਂਦੀਆਂ ਨੇ, ਉਵੇਂ ਹੀ ਅਸੀਂ ਇਹਨਾਂ ਨੂੰ ਪਾਉਣੇ ਆ ਸਾਰੀਆਂ ਨੂੰ। ਸਿਹਤ ਚਾਚਾ ਬਹੁਤ ਸੋਹਣੀ ਹੋ ਗਈ ਹੁਣ ਤਾਂ ਇਹਨਾਂ ਦੀ। ਆਹ ਸਾਡੇ ਚਾਚਾ ਜੀ ਨੇਗੇ। ਡੈਡੀ ਦੀ ਡਿਊਟੀ ਅੱਜ ਇੱਧਰ ਸੀਗੀ, ਸਾਰੀ ਆ ਕਟਾਈ ਕੀਤੀ ਇੱਧਰ। ਕੱਲ ਨੂੰ ਫਰਸ਼ ਲਾਉਣਾ ਸਟਾਰਟ। ਬਿੰਦੂ, ਕੱਲ ਨੂੰ ਲਾਉਣ ਲੱਗ ਜਾਓਗੇ ਵੀਰੇ ਫਰਸ਼? ਠੀਕ ਆ ਵੀਰੇ, ਠੀਕ ਆ। ਬਾਬੇ ਮੇਲੇ ਤੇ ਰਹਿਣੀ ਕਿ ਹਨਾ? ਠੀਕ ਹੈ। ਬਿੰਦੂ ਨੇ ਸਾਰਾ ਅੱਜ ਵਿਚਾਰੇ ਨੇ ਆ ਕੰਮ ਆਪਦਾ ਕਹਿ ਕਹਿ ਕੇ ਕਲੀਅਰ ਕਰਵਾਇਆ। ਆ ਸਾਡੇ ਡੈਡੀ ਨੇ, ਡੈਡੀ ਦੀ ਡਿਊਟੀ ਅੱਜ ਇੱਧਰ ਸੀ। ਬਸ ਇਹ ਤਾਂ ਡੈਡੀ ਵੀ ਐ ਦੇਖਣਾ ਹੀ ਹੁੰਦਾ ਨਾ ਕਿੱਧਰ ਮਸ਼ੀਨ ਕਿਵੇਂ ਚਲਾਉਣੀ ਆ।
ਤਾਰ ਤੂਰ ਤਾਂ ਸਾਹਮਣੇ ਪਈ ਆ, ਇਹ ਤਾਂ ਪੈਰ ਥੱਲੇ ਆਈ।
ਫਿਰ ਜਿਹੜੀ ਆ ਗੇਅਰ ਗੂਰ ਐ ਪਾਉਣੇ ਪੈਂਦੇ ਨੇ ਤੇ ਠੀਕ ਹੈ। ਐਂ ਤਾਂ ਫਿਰ ਡਰ ਵੀ ਆ, ਕੰਧ ਵੀ ਜਿਵੇਂ ਹੁਣ ਧੱਕ ਕੇ ਲੈ ਜਾਂਦੇ ਮਸ਼ੀਨ ਇਹ ਹਨਾ।
ਉਧਰੋਂ ਨਜ਼ਾਰਾ।
ਨਾ ਬਈ, ਬਹੁਤ ਸੋਹਣਾ ਕੰਮ ਇੱਧਰ ਡੈਡੀ ਨੇ ਵੀ ਅੱਜ ਕੀਤਾ। ਬਾਕੀ ਸਾਰਿਆਂ ਦੇ ਅੱਡੋ ਅੱਡੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੀਆਂ। ਕਿਉਂ ਡੈਡੀ, ਖੁਸ਼ ਹੈ ਹੁਣ? ਆਪਣਾ ਫਾਰਮ ਵਧੀਆ ਬਣ ਗਿਆ, ਮੈਂ ਪੂਰਾ ਵਧੀਆ ਬਣ ਗਿਆ ਬਈ, ਸਾਡਾ ਸਾਰਾ ਤਿਆਰ ਹੈ ਕੰਮ।
ਵਧੀਆ ਵਧੀਆ।
ਡੈਡੀ ਤਾਂ ਐਂ ਗੱਲਾਂ ਕਰ ਦਿੰਦਾ ਅੱਜ ਕਿਹੜਾ ਇੱਥੇ ਦੇਖੋ ਬਈ, ਸਾਡਾ ਫਾਰਮ ਦੇਖ ਕੇ ਜਾਓ। ਹੈਂ ਡੈਡੀ? ਹਾਂ, ਬਿੰਦੂ ਨੇ
ਕੱਲ ਮਖਲਾ ਵੀ ਕਹਿੰਦੇ ਇੱਥੋਂ ਦੀ ਮਖਲਾ ਵੀ ਸਾਈਕਲ ਤੇ ਜਾਂਦੇ
ਹੈ ਕੱਲ ਉਹ ਵੀ ਆਏ ਸੀ ਡੈਡੀ, ਉਹ ਤਾਇਆ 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 ਨਹੀਂ ਸੀ ਆਇਆ ਕੱਲ ਜਦੋਂ ਤੁਸੀਂ ਇੱਥੇ ਬੈਠੇ ਸੀ? ਉਹ ਤਾਇਆ ਨਹੀਂ ਸੀ ਆਇਆ?
ਮਖਲਾ।
ਨਹੀਂ ਤੇ ਉਹ ਕਾਹਨੂੰ ਆਪਣੇ ਹੱਥ ਨੇ ਚਾਹ ਨਹੀਂ ਪੀ ਕੇ ਗਿਆ ਤਾਇਆ?
ਅੱਛਾ, ਆਇਆ ਸੀ ਉਹ।
ਹਾਂ, ਉਹ ਕਰੀ ਜਾਵੇ ਮੇਰੀ ਰੂਹ, ਤਾਇਆ ਕਹਿੰਦਾ ਮੇਰੀ ਰੂਹ ਖੁਸ਼ ਹੋ ਗਈ ਭਾਈ। ਬਿੰਦੇ ਬਿੰਦੇ ਤਾਇਆ ਤਾਂ ਇੱਕੋ ਹੀ ਗੱਲ ਕਰੀ ਜਾਵੇ, ਭਾਈ ਤੁਸੀਂ ਤਾਂ ਬਾਹਲਾ ਨਰਕ ਕੱਟਿਆ ਹਨਾ ਡੈਡੀ? ਕਹਿੰਦਾ ਬਾਹਲਾ ਨਰਕ ਕੱਟਿਆ ਭਾਈ ਤੁਸੀਂ ਤਾਂ ਉੱਥੇ। ਕਹਿੰਦਾ ਆਹ ਤਾਂ ਬਹੁਤ ਸੋਹਣਾ ਹੋ ਗਿਆ। ਫਿਰ ਤਾਇਆ ਪਤਾ ਕੀ ਕਹਿੰਦਾ ਬਿੰਦਰਾ? ਹਾਂ, ਬਲਜਿੰਦਰ ਤਾਇਆ, ਉਹਦਾ ਅਮ, ਭਤੀਜਾ ਇੱਧਰ ਡਿਊਟੀ ਕਰਦਾ ਨਾ ਆਪਣੇ ਸਟੇਸ਼ਨ ਕੰਨੀ। ਕਹਿੰਦਾ ਮੈਂ ਮੇਰੇ ਭਤੀਜੇ ਨੂੰ ਪਤਾ ਕੀ ਗੱਲ ਕਹੀ ਆ, ਵੀ ਤੂੰ ਐਂ ਕਹਿ ਦਿਆ ਕਰ ਉਹ ਤੇ ਸਾਡਾ ਘਰ, ਕਹਿੰਦਾ ਫਿਰ ਕੋਈ ਆਸੇ-ਪਾਸੇ ਬੰਦਾ ਖੜਾ ਹੋਵੇ ਛੇਤੀ ਹੱਥ ਨਹੀਂ ਪਾਉਂਦਾ ਹੈਗਾ। ਆ ਪੁੱਛ ਡੈਡੀ ਨੂੰ ਕਿਵੇਂ ਕਿਹਾ ਸੀ ਡੈਡੀ?
ਹਾਂ ਕਹਿੰਦਾ ਸੀ।
ਹਾਂ ਬਈ, ਅਸੀਂ ਰਲ ਮਿਲ ਕੇ ਸਾਰਾ ਪਰਿਵਾਰ ਇੱਥੋਂ ਤੱਕ ਲੈ ਕੇ ਆਏ ਆ ਜੀ ਨੂੰ ਹਨਾ। ਇਕੱਲੇ ਬੰਦੇ ਦੀ ਬੱਸ ਦੀ ਗੱਲ ਨਹੀਂ ਹੁੰਦੀ ਇਹ। ਮੇਰੇ ਡੈਡੀ ਲਾ ਲਓ ਤੇ ਮੰਮੀ। ਮੈਂ ਤੁਸੀਂ ਹੁਣ ਜੇ ਬਲੌਗ ਪਾਉਣ ਦੀ ਤੁਸੀਂ ਰੱਖਿਆ ਸੀ ਵੀਰੇ ਵੀ ਭੈਣੇ ਬਲੌਗ ਪਾਇਆ ਕਰੋ, ਤੁਹਾਨੂੰ ਡੇਲੀ ਚੀਜ਼ ਦਿਖਾਇਆ ਕਰਾਂਗੇ। ਜੇ ਵੀਡੀਓ ਨੂੰ ਸ਼ੇਅਰ ਕਰੋਗੇ ਫਿਰ ਤਾਂ ਡੇਲੀ ਵੀਡੀਓ ਮੈਂ ਬਣਾ ਕੇ ਪਾ ਦਿਆ ਕਰੂੰ ਡੇਲੀ। ਆ ਸਾਡਾ ਗੁਰਲੀਨ ਕੌਰ, ਇਹ ਸੁੱਤੀ ਉੱਠੀ ਰੈਡੀ ਹੁਣ ਤਾਂ ਕਰਦੀ ਐ ਐਵੇਂ।
ਚਾਚਾ ਤਾਂ ਮੈਂ ਕਹਿੰਦਾ ਅੰਦਰ ਹੀ ਸ਼ਿਫਟ ਹੋ ਗਿਆ।
ਨਾ ਚਾਚਾ ਇੱਧਰ ਸੀ। ਸਾਡੀ ਗਊ ਮਾਤਾ ਸਾਰੀਆਂ ਚਾਰੇ ਵੀਰੇ ਅਸੀਂ ਫੜੀਆਂ ਹੋਈਆਂ ਉਧਰ। ਆਹ ਤਾਂ ਆਪਾਂ ਕੱਟੀਆਂ ਲਿਆਏ ਸੀ ਹੁਣ ਤਿੰਨ ਕੁ ਇੱਥੇ ਵੀ ਹੌਲੀ ਹੌਲੀ ਲਿਆਉਣੀ ਵੀ ਸਟਾਰਟ ਕਰ ਦਾਂਗੇ। ਉਧਰ ਉਹ ਵਿਚਾਰੇ ਆ ਫੜੇ ਸੀ ਇਧਰੋਂ ਵੀ। ਉਹ ਇੱਕ ਦੇ ਵਿਚਾਰੀ ਦੇ ਵਾਲ ਹੀ ਖਾ ਗਿਆ ਬੱਸਾ ਸਾਰੇ ਉਹ ਕੱਟੇ ਦੇ। ਇਹ ਵੀ ਫੜਿਆ ਵਿਚਾਰਾ। ਚਲੋ ਵੀਰੇ ਸੇਵਾ ਹੀ ਆ ਹਨਾ, ਇਹਨਾਂ ਦਿੱਤੇ ਹੀ ਆਪਾਂ ਖਾਈ ਜਾਂਦੇ ਆ। ਉਧਰ ਸਾਡੇ ਚਾਚਾ ਜੀ ਚਾਹ ਪੀਂਦੇ। ਚਾਚਾ ਜੀ ਚਾਹ ਚਾਹ।
ਗਰਮੀ ਹੋ ਰਹੀ।
ਅੱਛਾ ਕਿ ਫਿਰ ਨਾਲੇ ਚਾਚਾ ਕਹੀਏ ਨਾ ਗਰਮੀਆਂ ਨਾਲੇ ਕੋਟ ਪਾਇਆ ਤੇਰੇ।
ਪਰ ਉਹ ਲੈ ਪੱਗ ਲਹੂ।
ਕਿਉਂ ਚਾਚਾ ਪਰਨਾ ਬੰਨਿਆ ਹੋਇਆ, ਦੁਬਾਰੇ ਬੰਨ ਲਿਓ।
ਪੱਗ ਮੈਂ ਵੀ ਗੱਲ
ਚਾਚਾ ਕਿੰਨੇ ਦਿਨ ਹੋ ਗਏ ਨਾ ਨਾਤੇ ਨੂੰ?
ਗਰਮੈਸ਼ ਤਾਂ
ਕਿੰਨੇ ਦਿਨ ਹੋ ਗਏ ਚਾਚਾ, ਸੱਚੀ ਸੱਚੀ ਦੱਸੀ ਕਿੰਨੇ ਦਿਨਾਂ ਤੋਂ?
ਰਾਤ ਮੈਂ ਤੇ ਦੱਸ। ਮੈਂ ਉਹਦੇ ਜਦ ਵਸੀਨ ਮੈਂ ਇੱਥੇ ਚਾਰ ਪੰਜ ਦਿਨ ਹੋ ਗਏ, ਚਾਰ ਕੁ ਦਿਨ ਗੈਪ ਆਇਆ ਸੀ ਵਿੱਚ।
ਸਾਰੇ ਘੋਰੀ ਬਣੇ ਬੈਠੇ ਨੇ।
ਆ ਤੂੜੀ ਪੰਡਾ ਕੁੰਡਾ ਚੱਕਣੀਆਂ ਬਹੁਤ ਉਹ ਨੇ ਸਿਰ ਤੇ ਤਾਂ ਬਾਲ ਬੰਦੇ ਜਿਹੜੇ ਲੱਸੇ
ਚਾਚਾ ਫਿਰ ਐਂ ਤਾਂ ਨਹੀਂ ਵੀ ਇਹ ਤੂੜੀ ਦੇ ਪੰਡਾ ਚੱਕਣੇ ਨੇ ਨਾ ਹੋਈ ਨਾ।
ਨਹਾਉਣੇ ਤਾਂ ਹੈਗੇ ਆ ਹੱਥ ਨਾਲ।
ਆਂਟੀ ਤਾਂ ਚਾਚਾ ਉਹਦੇ ਮੈਨੂੰ ਕਹਿੰਦੀ ਸੀ, ਕਹਿੰਦੀ ਇਕੱਤੀ ਦਿਨ ਹੋ ਗਏ।
ਉਹ ਮਰੀ ਜਾਂਦੀ।
ਚਾਚਾ ਵੀ ਮੁੱਕਰ ਗਿਆ। ਚਾਚਾ ਹੁਣ ਤੂੰ ਵੀ ਮੁੱਕਰਦਾ ਹੈ। ਤੇ
ਨਾ।
ਨਹੀਂ ਮੁੱਕਰਦਾ ਅੱਜ।
ਤੁਸੀਂ ਚਾਚਾ ਨਹੀਂ, ਚਾਚਾ ਮੈਨੂੰ ਐਂ ਕਿਹਾ ਸੀ, ਕਹਿੰਦਾ ਇਕਤਾਲੀ ਦਿਨਾਂ ਤੋਂ ਨਹਾਉ ਭਾਈ ਕਹਿੰਦਾ ਮੈਂ।
ਨਾ ਤੂੰ ਉਹ ਤਾਂ ਮਾਰਦਾ।
ਹੈਂ?
ਉਹ ਤਾਂ ਆਦਤ ਆ ਮੇਰੇ ਟੱਚਰ ਕਰਦੀ।
ਚਾਚੇ ਦਾ ਅੱਜ ਮੂੰਹ ਉੱਡਿਆ ਪਿਆ।
ਬਈ ਚਾਚਾ ਸਾਡਾ ਹੀਰਾ ਹੀਰਾ ਬੰਦਾ
ਕੱਲ ਬਲੱਡ ਵੱਧ ਗਿਆ ਸੀ।
ਹੈ।
ਜਿਹਨੂੰ ਕਹਿੰਦੇ ਨਾ।
ਕੱਲ ਬਲੱਡ ਵੱਧ ਗਿਆ ਸੀ ਨਾ ਉਹਦੇ।
ਹਾਂ।
ਕੀ ਹੋ ਗਿਆ ਜੀ ਚਾਚਾ ਗੱਲ?
ਬੀਪੀ ਵੱਧ ਗਿਆ ਸੀ।
ਇੱਕ ਹੋਰ ਕਹਿਣਾ ਮੈਂ ਜਾਂ ਚੀਜ਼ ਤੂੰ ਕੀ ਕਹਿਣਾ ਉਹਨਾਂ?
ਚਾਚਾ ਧਿਆਨ ਧਿਆਨ ਰੱਖਿਆ ਕਰੋ ਆਪਦੀ ਸਿਹਤ ਦਾ, ਦੇਖੋ।
ਇੱਕ ਚੀਜ਼ ਹੋਰ ਕਹਿਣਾ ਨਾ, ਉਹ ਵੱਧ ਗਿਆ ਜੂ।
ਯੂਰਿਕ ਐਸਿਡ ਵੀ ਵੱਧਦਾ ਮੇਰਾ ਸਾਗ ਨਾਲ।
ਜ਼ਰੂਰ ਹਾਂ, ਸਾਗ ਚਾਚਾ ਬਣਾਇਆ ਸੀ ਨਾ ਆਪਾਂ ਪਰਸੋਂ। ਆਹ ਸਾਡੇ ਪਰਿਵਾਰਕ ਮੈਂਬਰ ਨੇ, ਸਾਡੀ ਫੈਮਿਲੀ।
ਸਾਗ।
ਤੂੜੀ ਹੁਣ ਉਧਰੋਂ ਚੱਕ ਕੇ ਹੋਰ ਅੰਦਰ ਸਿੱਟ ਲੋ, ਕਿਉਂ ਇੱਥੇ ਰਲਾ ਲੈਂਦੇ ਨੇ।
ਹਾਂ।
ਇਹ ਅਸੀਂ ਪੱਕਾ ਹੀ ਕੀਤਾ ਤੂੜੀ ਵਾਲਾ ਵੀ ਸਾਰਾ, ਜਦੋਂ ਆਪਾਂ ਕੱਚਾ ਰੱਖ ਲੈਣਾ ਨਾ ਫਿਰ ਮਿੱਟੀ ਰਲਦੀ ਆ। ਹਾਂ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਪਹਿਲਾਂ, ਫਿਰ ਚੀ- ਚੀਜੀ ਚੀਜੀ ਲੈ ਕੇ ਆਵਾਂਗੇ।
ਕੀ ਹੋ ਗਿਆ ਮੂੰਹ ਚ?
ਜੇ ਤੁਸੀਂ ਆਹ ਸਾਡੀ ਵੀਡੀਓ ਨੂੰ ਪਿਆਰ ਦਿੱਤਾ, ਫਿਰ ਇਦੋਂ ਵੀ ਵਧੀਆ ਬਲੌਗ ਕੱਲ ਨੂੰ ਮੈਂ ਬਣਾ ਕੇ ਪਾਉਂ ਤੁਹਾਡੇ ਲਈ। ਤੇ ਤੁਸੀਂ ਸਾਰੇ ਦੱਸਿਓ ਵੀ ਕੰਮ ਸਾਡਾ ਕਿਵੇਂ ਲੱਗਦਾ। ਬਾਕੀ ਤੁਸੀਂ ਨਾ ਫਾਰਮ 'ਚ ਜਿਵੇਂ ਦੀ ਵੀ ਰਾਏ ਦੇਣੀ ਆ, ਕਿਉਂਕਿ ਇਹ ਤਾਂ ਵੀ ਤਿਆਰ ਹੋ ਰਿਹਾ, ਅਸੀਂ ਤੁਹਾਡੀ ਸਲਾਹ ਨਾਲ ਆਪਦਾ ਕੰਮ ਕਰ ਸਕਦੇ ਹਾਂ। ਉੱਧਰ ਸਾਡੇ ਚਾਚਾ ਜੀ ਬਸ ਚੱਲੇ ਹੁਣ ਘਰੇ, ਆਪਾਂ ਕੱਖ ਲੈ ਕੇ ਰਲਾ ਕੇ ਪੰਡਾਂ ਭਰ ਲੀਆਂ। ਤੇ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ, ਸਾਡੀਆਂ ਗਊ ਮਾਤਾ ਨੇ ਸਾਰੀਆਂ। ਤੇ ਕੰਮ ਭਾਈ ਬਣ ਕੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਮੇਰੇ ਚਾਚੇ ਤਾਏ ਸਤਿਕਾਰਯੋਗ, ਜਿਹੜੇ ਸਾਨੂੰ ਇੱਥੋਂ ਤੱਕ ਤੁਸੀਂ ਲੈ ਕੇ ਆਏ ਹੋ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਫਿਰ ਆਪਾਂ ਡੇਲੀ ਤੁਹਾਡੇ ਲਈ, ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦੀ ਹਾਂ, ਵਾਅਦਾ ਕਰਦੀ ਹਾਂ, ਡੇਲੀ ਵਲੌਗ ਬਣਾ ਕੇ ਪਾਇਆ ਕਰੂੰ। ਜੇ ਤੁਸੀਂ ਆਹ ਵਲੌਗ ਨੂੰ ਮੇਰੇ ਨੂੰ ਪਿਆਰ ਦਿੱਤਾ ਤਾਂ ਕੱਲ ਤੋਂ ਵੀ ਨਵਾਂ ਵਲੌਗ ਮੈਂ ਬਣਾ ਕੇ ਪਾਉਂਗੀ। ਧੰਨਵਾਦ ਭਾਈ ਸਾਰਿਆਂ ਦਾ। ਪਰਮਾਤਮਾ ਕਰੇ ਤੁਸੀਂ ਸਾਰੇ ਹੱਸਦੇ ਵਸਦੇ ਰਹੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਤੇ ਸਾਡਾ ਕੰਮ ਵੀ ਤੁਹਾਨੂੰ ਕਿਵੇਂ ਲੱਗਦਾ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਵੀਰੇ ਤੁਹਾਡਾ।